ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਸਕੀਵੀ ਦਾ ਮੇਜ਼ਰਮੈਂਟ ਲੈ ਕੇ ਆਈ ਹਾਂ। ਇਹ ਮੈਂ ਇੱਕ ਸਕੀਵੀ ਤਿਆਰ ਕੀਤੀ ਹੈ ਬਣਾ ਕੇ। ਇਹ ਵਰਧਮਾਨ ਉੱਨ ਨਾਲ ਬਣਾਈ ਹੈ। 200 ਗ੍ਰਾਮ ਦਾ ਗੋਲਾ ਵਾਈ ਉੱਨ ਦਾ, 350 ਗ੍ਰਾਮ ਉੱਨ ਲੱਗੀ ਹੈ ਸਕੀਵੀ ਨੂੰ। ਇਹਦਾ ਮੈਂ ਤੁਹਾਨੂੰ ਨਾਪ ਦੱਸਾਂਗੀ ਕਿ ਕਿੰਨੇ ਕੁੰਡੇ ਪਾ ਕੇ ਸਕੀਵੀ ਤਿਆਰ ਕੀਤੀ ਗਈ ਹੈ। ਇਹ ਜਿਹੜੀ ਸਕੀਵੀ ਹੈ ਟੀਨੇਜਰ ਵਾਸਤੇ ਆ। ਬਾਰਡਰ ਤੋਂ ਇਹਦੇ ਮੈਂ 55 ਜੋੜ ਪਾਏ ਆ। ਬਾਰਡਰ ਬਣਾਉਣ ਤੋਂ ਪਹਿਲਾਂ 55 ਜੋੜ ਪਾਏ ਆ, ਬਾਅਦ ਵਿੱਚ ਦੋ ਪੁੱਠੇ ਦੋ ਸਿੱਧਿਆਂ ਦਾ ਬਾਰਡਰ ਬਣਾਇਆ ਵਾ। ਇਹਦਾ ਮੈਂ ਕੋਈ ਕੁੰਡਾ ਵਧਾਇਆ ਨਹੀਂ ਹੈ। 55 ਜੋੜ ਪਾਏ ਆ ਹੇਠੋਂ, 110 ਕੁੰਡੇ ਉੱਪਰ ਤੱਕ ਇਹ ਇੰਨੇ ਹੀ ਰਹਿਣ ਤੇ ਕੋਈ ਕੁੰਡਾ ਵਧਾਇਆ ਨਹੀਂ। 5.5 ਇੰਚ ਇਹਦਾ ਮੈਂ ਬਾਰਡਰ ਬਣਾਇਆ ਵਾ। ਬਾਰਡਰ ਤੋਂ ਉੱਪਰ ਮੋਢੇ ਤੱਕ, ਸ਼ੋਲਡਰ ਤੱਕ ਇਹਦੀ ਲੰਬਾਈ 10 ਇੰਚ ਵਾ। ਪੂਰੀ ਲੰਬਾਈ ਸਕੀਵੀ ਦੀ 17 ਇੰਚ ਵਾ। ਪੂਰੀ ਲੰਬਾਈ ਇਹਦੀ 17 ਇੰਚ ਬਣਾਈ ਆ। ਬਾਰਡਰ ਬਣਾ ਕੇ ਉਸ ਤੋਂ ਬਾਅਦ ਮੈਂ ਇੱਥੋਂ ਡਿਜ਼ਾਈਨ ਪਾਉਣਾ ਸ਼ੁਰੂ ਕਰਤਾ ਵਾ। ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ ਵਾ। ਡਿਜ਼ਾਈਨ ਬਣਾ ਕੇ ਇਸ ਤੋਂ ਬਾਅਦ ਮੈਂ ਇੱਥੋਂ ਮੋਢੇ ਦੀ ਕਟਿੰਗ ਕੀਤੀ ਏ। 4 3 2 ਦੀ ਇਹਦੀ ਕਟਿੰਗ ਕੀਤੀ ਏ। 7.5 ਇੰਚ ਦਾ ਮੋਢਾ ਬਣਾਇਆ ਵਾ। ਮੋਢੇ ਦੀ ਕਟਿੰਗ ਕਰਨ ਤੋਂ ਬਾਅਦ 1.5 ਇੰਚ, 1.5 ਇੰਚ ਬਣਾ ਤੇ ਜਾ ਕੇ ਗਲ ਦੀ ਕਟਾਈ ਪਾਈ ਏ। ਮੋਢੇ ਦੀ ਕਟਿੰਗ ਕਰਨ ਤੋਂ ਬਾਅਦ 1.5 ਇੰਚ ਉੱਪਰ ਗਲ ਦੀ ਕਟਿੰਗ ਕੀਤੀ ਹੈ। ਗਲ ਦੀ ਕਟਿੰਗ, ਗਲੇ ਦੀ ਕਟਿੰਗ ਕੀਤੀ ਹੈ 1.5 ਇੰਚ ਤੇ ਜਾ ਕੇ। ਇਹਨਾਂ ਦਾ ਅੱਧ ਕਰਕੇ ਕੁੰਡਿਆਂ ਦਾ ਪਹਿਲਾਂ ਇਹ ਮੋਢਾ ਬਣਾਇਆ ਵਾ, ਫਿਰ ਦੂਸਰਾ ਬਣਾਇਆ। ਇੱਥੇ ਵੀ ਮੈਂ 4 3 2 1 ਦੀ ਕਟਿੰਗ ਕੀਤੀ ਹੈ। ਜਿਹੜੇ ਕੁੰਡੇ ਵੱਧ ਹੀ ਮੋਢੇ ਦੇ ਜਿੰਨੇ ਰੱਖਣੇ ਸੀ ਓਨੇ ਰੱਖ ਕੇ ਇੱਕ ਇੱਕ ਕੁੰਡਾ ਉੱਪਰ ਤੱਕ ਘਟਾਉਂਦੀ ਹੋਈ ਗਈ ਹਾਂ। 13 ਜੋੜ ਮੋਢੇ ਦੇ ਰੱਖੇ ਆ, 26 ਕੁੰਡੇ ਦੋਵੇਂ ਸੇਮ ਹੀ ਬਣਾਏ ਆ। ਇਹ ਇੱਕ ਮੋਢਾ ਬਣ ਗਿਆ, ਮੁੜ ਕੇ ਦੂਸਰਾ ਮੋਢਾ ਬਣਾਇਆ। ਗਲਾ ਜਿਹੜਾ ਵਾ ਇਹ ਵੀ ਦੋ ਪੁੱਠੇ ਦੋ ਸਿੱਧਿਆਂ ਦਾ ਬਣਾਇਆ ਵਾ। 50 ਜੋੜ ਗਲੇ ਦੇ ਚੁੱਕੇ ਆ। ਬੈਕ ਸਾਈਡ ਤੋਂ ਵੀ ਆ ਵੇਖੋ ਗਲਾ, ਬੈਕ ਪਾਰਟ ਤੇ ਵੀ ਇਸੇ ਤਰ੍ਹਾਂ ਹੀ ਕੀਤਾ ਵਾ। ਇਹਦੀ ਜਿਹੜੀ ਬੈਕ ਗਲੇ ਦੀ ਕਟਿੰਗ ਵਾ ਇਹ 2.5 ਇੰਚ ਤੇ ਕੀਤੀ ਹੈ। ਮੋਢੇ ਦੀ ਕਟਿੰਗ ਕਰਨ ਤੋਂ ਬਾਅਦ ਇਹ 2.5 ਇੰਚ ਬਣਾ ਕੇ ਫਿਰ ਇਹਦੀ ਕਟਿੰਗ ਕੀਤੀ ਹੈ ਗਲੇ ਦੀ। ਇਹ ਵੀ ਸੇਮ ਹੀ ਕਟਿੰਗ ਕੀਤੀ ਹੈ, ਪਰ ਇਹ ਥੋੜ੍ਹੀ ਉੱਪਰ ਜਾ ਕੇ ਕੀਤੀ ਹੈ। ਗਲੇ ਦੀ ਸ਼ੇਪ ਬਹੁਤ ਸੋਹਣੀ ਆਈ ਹੈ। ਇਹ ਮੈਂ ਬਾਅਦ ਵਿੱਚ ਬਣਾਉਂਦੀ ਹੋਈ ਗਈ ਹਾਂ ਮੋਢੇ ਦੇ। ਇਸ ਤੋਂ ਬਾਅਦ ਵਿੱਚ ਇੰਨੇ ਕੁੰਡੇ ਰੱਖ ਕੇ ਬਾਕੀ ਸਾਰੇ ਕੁੰਡੇ ਮੈਂ ਬਾਈਂਡ ਕਰਤੇ, ਇਹਨਾਂ ਨੂੰ ਬੰਦ ਕਰਤਾ। ਦੁਬਾਰਾ ਫਿਰ ਗਲੇ ਦੇ ਕੁੰਡੇ ਚੁੱਕ ਕੇ ਇਸ ਤਰੀਕੇ ਨਾਲ ਗੋਲ ਸਲਾਈਆਂ ਤੇ ਗਲਾ ਬਣਾਇਆ ਵਾ ਇਹਦਾ।
ਅੱਗੇ ਬਾਹਾਂ ਦੀ ਆ ਗਏ, ਇਹਦੇ ਬਾਂਹ ਦੇ 22 ਜੋੜ ਪਾਏ ਆ। ਬਾਂਹ ਦੇ ਮੈਂ 22 ਜੋੜ 44 ਕੁੰਡੇ। ਇਹਦਾ 2.5 ਇੰਚ ਬਾਰਡਰ ਬਣਾਇਆ ਵਾ ਬਾਂਹ ਦਾ। ਇਹ 2.5 ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰ ਡਿਜ਼ਾਈਨ ਸ਼ੁਰੂ ਕੀਤਾ ਵਾ। ਬਾਰਡਰ ਤੋਂ ਉੱਪਰ ਹਰ ਚੌਥੀ ਸਿਲਾਈ ਮੈਂ 5 ਵਾਰ ਕੁੰਡੇ ਵਧਾਏ ਆ, ਉਸ ਤੋਂ ਬਾਅਦ ਪੰਜਵੀਂ ਸਿਲਾਈ ਕਰਤੀ ਆ। ਬਹੁਤ ਸੋਹਣੀ ਬਾਂਹ ਦੀ ਸ਼ੇਪ ਆਈ ਹੈ। 18 ਇੰਚ ਇਹਦੀ ਬਾਂਹ ਬਣਾਈ ਹੈ। 18 ਇੰਚ ਬਾਂਹ ਬਣਾਉਣ ਤੋਂ ਬਾਅਦ ਵਿੱਚ ਇਹ ਵੀ ਜਿੰਨੇ ਸਾਡੇ ਪਾਰਟ ਦੇ ਕੁੰਡੇ ਸੀ, ਬੈਕ ਦੇ, ਫਰੰਟ ਦੇ ਜਿੰਨੇ ਹੀ, ਇਹ ਵੀ 55 ਜੋੜ ਕੀਤੇ ਆ। ਕਰਕੇ ਉਸ ਤੋਂ ਬਾਅਦ ਇਹਦੀ ਕਟਿੰਗ ਕਰਨੀ ਸ਼ੁਰੂ ਕੀਤੀ ਹੈ। 4 3 2 ਦੀ ਕਟਿੰਗ ਕਰਦੇ ਹੋਏ ਮੁੜ ਕੇ ਇੱਕ ਇੱਕ ਕੁੰਡਾ ਘਟਾਉਂਦੀ ਗਈ ਆ। ਬਾਂਹ ਇਹ 18 ਇੰਚ ਰੱਖੀ ਹੈ। ਦੋਵੇਂ ਬਾਹਾਂ ਇਸੇ ਤਰ੍ਹਾਂ ਹੀ ਤਿਆਰ ਕੀਤੀਆਂ ਵਾ। ਇਹਦੀ ਪੂਰੀ ਲੰਬਾਈ 17 ਇੰਚ ਵਾ ਇਸ ਸਕੀਵੀ ਦੀ। ਗਲਾ ਬਣਾਉਣ ਤੋਂ ਬਾਅਦ ਗੋਲ ਸਲਾਈਆਂ ਨਾਲ ਗਲਾ ਬਣਾਇਆ, ਦੋ ਪੁੱਠੇ ਦੋ ਸਿੱਧੇ ਕੁੰਡਿਆਂ ਦੇ ਨਾਲ। ਉਸ ਤੋਂ ਬਾਅਦ ਉੱਪਰ ਕਰੋਸ਼ੀਆ ਕੀਤਾ ਵਾ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਨਹੀਂ ਕੀਤਾ, ਥੋੜ੍ਹਾ ਥੋੜ੍ਹਾ ਹੀ ਕੀਤਾ ਵਾ। ਤੁਸੀਂ ਵੀ ਇਸ ਤਰੀਕੇ ਨਾਲ ਸਕੀਵੀ ਬਣਾ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਦੱਸਣ ਦਾ ਤਰੀਕਾ ਵਧੀਆ ਲੱਗਾ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। Thank you.